ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਸਾਹਾਂ ਨੂੰ ਰੋਕ ਕੇ ਆਪਣੇ ਧਿਆਨ ਨੂੰ ਟਿਕਾਉਣਾ ਹੈ। ਇਸ ਦੌਰਾਨ ਜਿਹੜੀ ਵੀ ਤੁਹਾਡੀ ਮਨੋਕਾਮਨਾ ਹੋਵੇਗੀ ਉਹ ਹਰ ਮਨੋਕਾਮਨਾ ਪੂਰੀ ਹੋਵੇਗੀ, ਉਹ ਹਰ ਅਰਦਾਸ ਪੂਰੀ ਹੋਵੇਗੀ। ਇੰਨੀ ਜ਼ਿਆਦਾ ਸ਼ਕਤੀ ਹੈ, ਇੰਨੀ ਜ਼ਿਆਦਾ ਪਾਵਰ ਹੈ ਜਦੋਂ ਆਪਾਂ ਸਾਹਾਂ ਨੂੰ ਰੋਕ ਕੇ ਧਿਆਨ ਨੂੰ ਟਿਕਾਉਂਦੇ ਹਾਂ। ਧਿਆਨ ਨੂੰ ਕਿਵੇਂ ਟਿਕਾਉਣਾ, ਕਿਵੇਂ ਸਾਹਾਂ ਨੂੰ ਰੋਕਣਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇ ਆਪਾਂ ਸਾਹਾਂ ਦੀ ਗੱਲ ਕਰੀਏ ਜੀ, ਸਾਹ ਜਿਹੜੇ ਨੇ ਨਾ ਬਹੁਤ ਹੀ ਇੰਪੋਰਟੈਂਟ ਰੋਲ ਨਿਭਾਉਂਦੇ ਨੇ ਸਾਡੀ ਜ਼ਿੰਦਗੀ ਵਿੱਚ ਵੀ, ਸਾਡੇ ਸਰੀਰ ਦੇ ਵਿੱਚ ਵੀ। ਦੇਖੋ, ਜਦੋਂ ਆਪਾਂ ਨੂੰ ਗੁੱਸਾ ਆਉਂਦਾ, ਸਾਡਾ ਸਾਹ ਜਿਹੜਾ ਹੁੰਦਾ ਉਹ ਤੇਜ਼ ਹੋ ਜਾਂਦਾ ਹਨਾ, ਸਾਡੀ ਸਾਹਾਂ ਦੀ ਸਪੀਡ ਵੱਧ ਜਾਂਦੀ ਆ। ਤੇ ਜਦੋਂ ਅਸੀਂ ਰਿਲੈਕਸ ਹੁੰਨੇ ਆ, ਅਸੀਂ ਟੈਨਸ਼ਨ ਫਰੀ ਹੁੰਨੇ ਆ, ਅਸੀਂ ਖੁਸ਼ ਹੁੰਨੇ ਆ, ਤਾਂ ਫਿਰ ਉਦੋਂ ਜਿਹੜੀ ਸਾਡੀ ਸਾਹ ਦੀ ਸਪੀਡ ਹੁੰਦੀ ਆ ਉਹ ਘੱਟ ਹੁੰਦੀ ਆ, ਨਾਰਮਲ ਹੁੰਦੀ ਆ। ਸੋ ਇਹੀ ਹੈ ਟੈਕਨੀਕ ਜਿਹੜੀ ਕਿ ਸਾਨੂੰ ਧਿਆਨ ਟਿਕਾਉਣ ਦੇ ਵਿੱਚ ਮਦਦ ਕਰਦੀ ਆ। ਜਦੋਂ ਸਾਡੇ ਸਾਹਾਂ ਦੀ ਸਪੀਡ ਹੌਲੀ ਹੁੰਦੀ ਹੈ, ਸਲੋ ਹੁੰਦੀ ਹੈ ਹਨਾ, ਮਤਲਬ ਜ਼ਿਆਦਾ ਫਾਸਟ ਨਹੀਂ ਹੁੰਦੀ, ਜਿਵੇਂ ਆਪਾਂ ਭੱਜ ਕੇ ਆਏ ਹੁੰਦੇ ਆ ਜਿਵੇਂ ਉੱਦਾਂ ਦਾ ਫੀਲ ਨਹੀਂ ਹੁੰਦਾ, ਆਪਾਂ ਰਿਲੈਕਸ ਹੁੰਦੇ ਆ, ਤਾਂ ਉਸ ਦੌਰਾਨ ਟਿਕਦਾ ਹੈ ਧਿਆਨ। ਜਿਹੜੇ ਪੁਰਾਣੇ ਟਾਈਮ ਦੇ ਵਿੱਚ ਰਿਸ਼ੀ ਮੁਨੀ ਜਾਂ ਆਪਾਂ ਕਹਿ ਸਕਦੇ ਹਾਂ ਵੀ ਸੰਤ ਮਹਾਂਪੁਰਸ਼, ਠੀਕ ਆ, ਉਹ ਕਈ ਸਾਲਾਂ ਦੀ ਪ੍ਰੈਕਟਿਸ ਕਰਦੇ ਸੀਗੇ ਸਿਰਫ ਇਹਨਾਂ ਸਾਹਾਂ ਦੇ ਉੱਤੇ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਹੈਗਾ ਪ੍ਰੋਪਰ ਟਿਕ ਸਕੇ। ਸੋ ਤੁਸੀਂ ਵੀ ਇਸ ਚੀਜ਼ ਦੀ ਪ੍ਰੈਕਟਿਸ ਕਰਨੀ ਹੈ ਇੱਕ ਤਾਂ। ਦੂਸਰੀ ਚੀਜ਼, ਕਈ ਇੱਦਾਂ ਦੇ ਭਾਗਾਂ ਵਾਲੇ ਲੋਕ ਵੀ ਨੇ ਜਿਹੜੇ ਪਹਿਲੀ ਜਾਂ ਦੂਜੀ ਵਾਰ 'ਚ ਵੀ ਆਪਣਾ ਧਿਆਨ ਟਿਕਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਪਰ ਇਹ ਡਿਪੈਂਡ ਕਰਦਾ ਕਿ ਤੁਸੀਂ ਆਪਣੇ ਸਾਹਾਂ ਤੇ ਕਿੰਨੀ ਛੇਤੀ ਕੰਟਰੋਲ ਕਰਨਾ ਸਿੱਖ ਜਾਂਦੇ ਹੋ, ਠੀਕ ਹੈ ਜੀ। ਸੋ ਜਿੰਨੀ ਛੇਤੀ ਤੁਸੀਂ ਆਪਣੇ ਸਾਹਾਂ ਤੇ ਕੰਟਰੋਲ ਕਰਨਾ ਸਿੱਖ ਜਾਂਦੇ ਹੋ, ਉਨੀ ਹੀ ਛੇਤੀ ਜਿਹੜਾ ਹੈਗਾ ਸਾਡਾ ਧਿਆਨ ਟਿਕਣਾ ਸੰਭਵ ਹੋ ਜਾਂਦਾ, ਮਤਲਬ ਆਸਾਨ ਹੋ ਜਾਂਦਾ। ਜੇ ਸਾਡੇ ਸਾਹਾਂ ਦੀ ਸਪੀਡ ਤੇਜ਼ ਹੈ ਨਾ, ਫਿਰ ਧਿਆਨ ਟਿਕਣਾ ਜਿਹੜਾ ਹੈਗਾ ਆਸਾਨ ਨਹੀਂ ਹੈ, ਫਿਰ ਆਪਾਂ ਧਿਆਨ ਨਹੀਂ ਟਿਕਾ ਸਕਦੇ। ਸਾਹਾਂ ਦਾ ਨਾਰਮਲ ਹੋਣਾ, ਸਾਹਾਂ ਦੀ ਸਪੀਡ ਦਾ ਘੱਟ ਹੋਣਾ, ਇਹ ਬਹੁਤ ਜ਼ਰੂਰੀ ਹੈ, ਫਿਰ ਸਾਡਾ ਧਿਆਨ ਟਿਕਦਾ ਇੱਥੇ, ਠੀਕ ਹੈ ਜੀ। ਜਿਹਦੇ ਨਾਲ ਤੀਸਰੀ ਅੱਖ ਜਿਹਨੂੰ ਆਪਾਂ ਕਹਿੰਦੇ ਹਾਂ ਉਹਦਾ ਵੀ ਪ੍ਰਕਾਸ਼ ਕਈ ਲੋਕ ਕਰਦੇ ਨੇ, ਜਾਂ ਕਈ ਲੋਕ ਕਹਿੰਦੇ ਨੇ ਦਸਮ ਦੁਆਰ।
ਉਹਦਾ ਰੀਜ਼ਨ ਕੀ ਹੈ ਕਿ ਉਹ ਆਪਣਾ ਧਿਆਨ ਇੱਥੇ ਕੇਂਦਰਿਤ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਇਸ ਦੌਰਾਨ ਫਿਰ ਜਿਹੜੀ ਵੀ ਤੁਹਾਡੀ ਮਨ ਦੀ ਇੱਛਾ ਹੁੰਦੀ ਹੈ, ਤੁਹਾਡੀ ਖੁਆਹਿਸ਼ ਹੁੰਦੀ ਹੈ, ਤੁਹਾਡੀ ਮਨੋਕਾਮਨਾ ਹੁੰਦੀ ਹੈ, ਉਹ ਹਰ ਇੱਕ ਚੀਜ਼ ਪੂਰੀ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਧਿਆਨ ਇਹ ਟਿਕਾਉਣਾ ਕਿਵੇਂ ਆ, ਕਿਵੇਂ ਆਪਾਂ ਸਾਹ ਲੈਣੇ ਨੇ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜਦੋਂ ਤੁਸੀਂ ਬੈਠਣਾ ਚੌਂਕੜਾ ਮਾਰ ਕੇ, ਠੀਕ ਹੈ, ਸ਼ਾਂਤ ਜਿਹਾ ਮਾਹੌਲ ਹੋਣਾ ਚਾਹੀਦਾ, ਕਿਉਂਕਿ ਸ਼ੁਰੂ ਦੇ ਵਿੱਚ ਸਾਨੂੰ ਇਸ ਚੀਜ਼ ਦਾ ਅਭਿਆਸ ਵੀ ਨਹੀਂ ਹੁੰਦਾ ਤੇ ਸ਼ੁਰੂ ਦੇ ਵਿੱਚ ਸਾਨੂੰ ਧਿਆਨ ਟਿਕਾਉਣ ਦੇ ਵਿੱਚ ਥੋੜ੍ਹੀ ਮੁਸ਼ਕਿਲ ਵੀ ਆਉਂਦੀ ਆ। ਸੋ ਜਿਹੜਾ ਆਸੇ-ਪਾਸੇ ਦਾ ਮਾਹੌਲ ਹੈ, ਅਗਰ ਉਹ ਸ਼ਾਂਤੀ ਦਾ ਹੋ ਤਾਂ ਸਾਨੂੰ ਉਨੀ ਹੀ ਆਸਾਨੀ ਹੁੰਦੀ ਹੈ ਇਹਨਾਂ ਚੀਜ਼ਾਂ ਨੂੰ ਕਰਨ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤੁਸੀਂ ਸ਼ਾਂਤ ਬੈਠਣਾ, ਆਸੇ-ਪਾਸੇ ਦਾ ਮਾਹੌਲ ਸ਼ਾਂਤ ਹੋਣਾ ਚਾਹੀਦਾ। ਤੁਸੀਂ ਆਪਣੀਆਂ ਜਿਹੜੀਆਂ ਅੱਖਾਂ ਨੇ ਉਹ ਬੰਦ ਕਰ ਲੈਣੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਤੁਸੀਂ ਜਿਹੜੀ ਇਹ ਸਾਹ ਨਾ, ਪਹਿਲਾਂ ਤੁਸੀਂ ਮੰਨ ਲਓ ਚਾਰ ਤੋਂ ਪੰਜ ਮਿੰਟ ਲੰਬੀ ਸਾਹ ਲੈਣੀ ਹੈ, ਫਿਰ ਲੰਬੀ ਸਾਹ ਛੱਡਣੀ ਹੈ। ਇਸੇ ਤਰੀਕੇ ਨਾਲ ਤੁਸੀਂ ਦਸ ਪੰਦਰਾਂ ਸਾਹਾਂ ਅੰਦਰ ਲੈਣੀਆਂ ਨੇ ਤੇ ਦਸ ਪੰਦਰਾਂ ਸਾਹਾਂ ਹੀ ਬਾਹਰ ਕੱਢਣੀਆਂ ਨੇ। ਇੱਕ ਚੀਜ਼ ਹੋਰ ਤੁਸੀਂ ਧਿਆਨ ਦਿਓ, ਦੇਖਿਓ ਜਦੋਂ ਆਪਾਂ ਸਾਹ ਲੈਂਦੇ ਆ ਨਾ, ਆਪਾਂ ਜਦੋਂ ਨੱਕ ਰਾਹੀਂ ਸਾਹ ਲੈਂਦੇ ਆ, ਤੁਸੀਂ ਦੇਖਿਓ ਆਪਣੇ ਜਿਹੜੇ ਨੱਕ ਦੇ ਦੋਨੇ ਛੇਦ ਨੇ, ਮਤਲਬ ਇਹਨਾਂ ਰਾਹੀਂ ਸਾਹ ਨਹੀਂ ਆਉਂਦਾ। ਕਿਸੇ ਟਾਈਮ ਇੱਕ ਇੱਧਰਲੀ ਸਾਈਡ ਤੋਂ ਸਾਹ ਜ਼ਿਆਦਾ ਆਉਂਦਾ, ਕਿਸੇ ਟਾਈਮ ਇੱਧਰਲੀ ਸਾਈਡ ਤੋਂ ਜ਼ਿਆਦਾ ਆਉਂਦਾ। ਠੀਕ ਹੈ ਜੀ, ਇਹ ਵੀ ਇੱਕ ਤਰ੍ਹਾਂ ਦਾ ਸਾਇੰਸ ਵੀ ਕਹਿ ਸਕਦੇ ਹਾਂ, ਜਿਹਨੂੰ ਹਾਲੇ ਸਮਝਣਾ ਥੋੜ੍ਹਾ ਔਖਾ ਆਪਣੇ ਲਈ, ਆਪਾਂ ਹਾਲੇ ਇਹਦੇ ਬਾਰੇ ਗੱਲ ਨਹੀਂ ਕਰਾਂਗੇ। ਸੋ ਤੁਸੀਂ ਕੀ ਕਰਨਾ, ਜਦੋਂ ਸਾਹ ਲੈਣੀ ਹੈ ਨਾ, ਦੇਖੋ ਇੱਕ ਚੀਜ਼ ਹੋਰ, ਜਦੋਂ ਜਿਹੜੇ ਕਈ ਲੋਕ ਯੋਗਾ ਕਰਦੇ ਨੇ ਉਹ ਵੀ ਕਹਿੰਦੇ ਨੇ ਵੀ ਤੁਸੀਂ ਇਸ ਸਾਈਡ ਨੱਕ ਬੰਦ ਕਰਕੇ ਪਹਿਲਾਂ ਇੱਧਰੋਂ ਸਾਹ ਲਓ, ਫਿਰ ਇੱਧਰੋਂ ਨੱਕ ਬੰਦ ਕਰਕੇ ਇੱਧਰੋਂ ਸਾਹ ਲਓ। ਇਹਦਾ ਕਾਰਨ ਕੀ ਹੈ? ਇਹਦੇ ਨਾਲ ਸਾਡਾ ਜਿਹੜਾ ਮਾਈਂਡ ਹੈ ਉਹ ਵੀ ਰਿਲੈਕਸ ਹੁੰਦਾ ਹੈ, ਸਾਡੇ ਜਿਹੜੇ ਬਾਡੀ ਦੇ ਬਾਕੀ ਦੇ ਆਰਗਨਸ ਨੇ ਉਹ ਵੀ ਤੰਦਰੁਸਤ ਰਹਿੰਦੇ ਨੇ, ਸਾਡੀ ਸਿਹਤ ਇਹਦੇ ਨਾਲ ਬਹੁਤ ਚੰਗੀ ਰਹਿੰਦੀ ਆ। ਇੰਨਾ ਜ਼ਿਆਦਾ ਇੰਪੋਰਟੈਂਟ ਰੋਲ ਨਿਭਾਉਂਦੇ ਨੇ ਸਾਹ ਸਾਡੀ ਜ਼ਿੰਦਗੀ ਦੇ ਵਿੱਚ। ਸੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਲੰਬੇ ਲੰਬੇ ਸਾਹ ਲੈਣੇ ਆ, ਲੰਬੇ ਲੰਬੇ ਸਾਹ ਛੱਡਣੇ ਨੇ, ਠੀਕ ਹੈ। ਦਸ ਪੰਦਰਾਂ ਵਾਰੀ ਤੁਸੀਂ ਅੰਦਰ ਨੂੰ ਸਾਹ ਲੈਣਾ, ਦਸ ਪੰਦਰਾਂ ਵਾਰੀ ਬਾਹਰ ਨੂੰ। ਇਹਦੇ ਨਾਲ ਕੀ ਹੋਵੇਗਾ, ਔਰ ਉਹ ਕਰਨਾ ਹੀ ਹੌਲੀ ਹੌਲੀ ਹੈ, ਹੌਲੀ ਹੌਲੀ ਸਾਹ ਅੰਦਰ ਨੂੰ ਲੈ ਕੇ ਜਾਣੀ ਹੈ ਤੇ ਹੌਲੀ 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 ਸਾਹ ਬਾਹਰ ਨੂੰ ਛੱਡਣੀ ਹੈ। ਸਪੀਡ ਨਾਲ ਨਹੀਂ ਕਰਨਾ, ਇੱਕਦਮ ਸਾਹ ਅੰਦਰ ਲੈ ਲਈ, ਇੱਕਦਮ ਬਾਹਰ ਛੱਡਤੀ, ਨਹੀਂ। ਇਹਦੇ ਨਾਲ ਕੀ ਹੋਊਗਾ, ਸਾਡਾ ਸਟ੍ਰੈਸ ਲੈਵਲ ਜਿਹੜਾ ਹੈਗਾ ਉਹ ਥੱਲੇ ਆਊਗਾ, ਸਾਡੀ ਬਾਡੀ ਰਿਲੈਕਸ ਹੋਊਗੀ, ਸਾਡਾ ਮਾਈਂਡ ਜਿਹੜਾ ਉਹ ਰਿਲੈਕਸ ਹੋ ਜਾਊਗਾ ਇਹਦੇ ਨਾਲ। ਇਹ ਚੀਜ਼ ਤੁਸੀਂ ਕਰਕੇ ਦੇਖਿਓ, ਕਦੇ ਤੁਹਾਨੂੰ ਗੁੱਸਾ ਆਵੇ ਨਾ, ਗੁੱਸਾ ਆ ਰਿਹਾ ਤੁਹਾਨੂੰ, ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਹੈ ਤੁਹਾਨੂੰ, ਤੁਹਾਨੂੰ ਘਬਰਾਹਟ ਹੋ ਰਹੀ ਹੈ, ਤਾਂ ਦਸ ਮਿੰਟ ਬਹਿ ਕੇ ਇਹ ਪ੍ਰੈਕਟਿਸ ਕਰਕੇ ਦੇਖ ਲਿਓ ਸਾਹਾਂ ਦੀ। ਦਸ ਮਿੰਟ ਦੇ ਵਿੱਚ ਤੁਹਾਡਾ ਸਟ੍ਰੈਸ ਲੈਵਲ ਜਿਹੜਾ ਜ਼ੀਰੋ ਹੋ ਜਾਊਗਾ, ਤੁਹਾਨੂੰ ਹਲਕਾ ਹਲਕਾ ਮਹਿਸੂਸ ਹੋਊਗਾ, ਤੁਹਾਨੂੰ ਰਿਲੈਕਸ ਫੀਲ ਹੋਊਗਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਤੁਸੀਂ ਸਾਹ ਅੰਦਰ ਲੈਣੀ ਆ, ਅੰਦਰ ਲੈ ਕੇ ਸਾਹ ਨੂੰ ਅੰਦਰ ਰੋਕ ਲੈਣਾ। ਸ਼ੁਰੂ ਦੇ ਵਿੱਚ ਜਿਹੜੀ ਹੈਗੀ ਆ ਇਹਨੂੰ ਕਰਨ ਦੇ ਵਿੱਚ ਤੁਹਾਨੂੰ ਪ੍ਰੋਬਲਮ ਆਊਗੀ ਤੇ ਤੁਸੀਂ ਓਨੇ ਟਾਈਮ ਲਈ ਹੀ ਸਾਹ ਨੂੰ ਅੰਦਰ ਰੋਕਣਾ ਜਿੰਨੇ ਟਾਈਮ ਲਈ ਤੁਸੀਂ ਕੰਫਰਟੇਬਲੀ ਰੋਕ ਸਕੋ। ਇਹ ਨਹੀਂ ਵੀ ਤੁਸੀਂ ਧੱਕੇ ਨਾਲ ਸਾਹ ਨੂੰ ਰੋਕ ਰਹੇ ਹੋ, ਨਹੀਂ, ਜਿੰਨੇ ਟਾਈਮ ਲਈ। ਦੇਖੋ, ਕਈਆਂ ਦਾ ਸਾਹ ਲੰਬਾ ਹੁੰਦਾ, ਕਈਆਂ ਦਾ ਸਾਹ ਸਾਹ ਛੋਟਾ ਹੁੰਦਾ, ਹਨਾ। ਸੋ ਤੁਸੀਂ ਸ਼ੁਰੂ ਦੇ ਵਿੱਚ ਪ੍ਰੈਕਟਿਸ ਥੋੜੇ ਤੋਂ ਸ਼ੁਰੂ ਕਰਨੀ ਹੈ। ਇਹ ਨਹੀਂ ਵੀ ਇੱਕਦਮ ਅਸੀਂ ਤਾਂ ਇੰਨਾ ਟਾਈਮ ਹੀ ਸਾਹ ਰੋਕ ਕੇ ਰੱਖਣਾ, ਨਹੀਂ, ਆਪਣੀ ਬਾਡੀ ਨੂੰ ਵੀ ਪ੍ਰੋਬਲਮ ਕ੍ਰੀਏਟ ਨਹੀਂ ਕਰਨੀ। ਸੋ ਪ੍ਰੈਕਟਿਸ ਦੇ ਨਾਲ ਹੀ ਹਰ ਇੱਕ ਚੀਜ਼ ਆਉਂਦੀ ਹੈ। ਜਿਉਂ-ਜਿਉਂ ਤੁਸੀਂ ਡੇਲੀ ਇਸ ਚੀਜ਼ ਦੀ ਪ੍ਰੈਕਟਿਸ ਕਰਦੇ ਜਾਓਗੇ, ਤਿਉਂ-ਤਿਉਂ ਤੁਸੀਂ ਉਸ ਚੀਜ਼ ਦੇ ਨਜ਼ਦੀਕ ਜਾਂਦੇ ਰਹੋਗੇ, ਤਿਉਂ-ਤਿਉਂ ਤੁਹਾਡਾ ਸਾਹ ਪੱਕਦਾ ਜਾਊਗਾ, ਤਿਉਂ-ਤਿਉਂ ਤੁਹਾਡਾ ਜਿਹੜਾ ਹੈਗਾ ਕਨਸੈਂਟਰੇਟ ਵੱਧਦਾ ਜਾਊਗਾ। ਠੀਕ ਹੈ ਜੀ। ਤੁਸੀਂ ਕੀ ਕਰਨਾ, ਸ਼ੁਰੂ ਦੇ ਵਿੱਚ ਅਗਰ ਤੁਹਾਡੀ ਮੰਨ ਲਓ ਦੋ ਸਕਿੰਟ ਲਈ ਵੀ ਸਾਹ ਰੁਕਦੀ ਹੈ ਨਾ ਅੰਦਰ, ਤਾਂ ਕੋਈ ਗੱਲ ਨਹੀਂ, ਓਨੇ ਟਾਈਮ ਲਈ ਰੋਕ ਕੇ ਰੱਖੋ। ਜੇ ਤੁਸੀਂ ਪੰਜ ਸਕਿੰਟ ਲਈ ਰੋਕ ਸਕਦੇ ਹੋ, ਪੰਜ ਸਕਿੰਟ ਲਈ ਰੋਕ ਲਓ। ਕੋਈ ਕਈ ਲੋਕ ਇੱਕ ਦੋ ਮਿੰਟ ਲਈ ਵੀ ਰੋਕ ਲੈਂਦੇ ਆ। ਸੋ ਤੁਸੀਂ ਜ਼ਬਰਦਸਤੀ ਸਾਹ ਨਹੀਂ ਰੋਕਣਾ, ਜਿੰਨਾ ਟਾਈਮ ਤੁਹਾਡੀ ਬਾਡੀ ਆਰਾਮ ਨਾਲ ਸਾਹ ਨੂੰ ਅੰਦਰ ਰੋਕ ਸਕਦੀ ਹੈ ਓਨੇ ਟਾਈਮ ਲਈ ਹੀ ਰੋਕਣਾ ਹੈ, ਜ਼ਬਰਦਸਤੀ ਨਹੀਂ ਕਰਨੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਉਹਨੂੰ ਰੋਕ ਕੇ ਰੱਖਣਾ ਨਾ, ਤਾਂ ਉਦੋਂ ਅੱਖਾਂ ਬੰਦ ਹੋਣੀਆਂ ਚਾਹੀਦੀਆਂ, ਧਿਆਨ ਤੁਹਾਡਾ ਇੱਥੇ ਆ ਜਾਣਾ ਚਾਹੀਦਾ। ਚਾਹੇ ਤੁਸੀਂ ਇੱਕ ਸਕਿੰਟ ਲਈ ਰੋਕੋ, ਚਾਹੇ ਦੋ ਸਕਿੰਟ ਲਈ ਰੋਕੋ, ਧਿਆਨ ਤੁਸੀਂ ਇੱਥੇ ਲਿਆਇਓ। ਉਹਦੇ ਨਾਲ ਨਾ ਤੁਸੀਂ ਦੇਖੋਗੇ ਵਾਹਿਗੁਰੂ ਦਾ ਚਾਹੇ ਸਿਮਰਨ ਸ਼ੁਰੂ ਕਰ ਦਿਓ, ਵਾਹਿਗੁਰੂ। ਜੇ ਤੁਸੀਂ ਇੱਦਾਂ ਦਾ ਯਾਨੀ ਕਿ ਸਿਮਰਨ ਜਾਪ ਸ਼ੁਰੂ ਕਰੋਗੇ ਨਾ, ਤੁਹਾਨੂੰ ਬੜੀ ਇੱਕ ਅਲੱਗ ਜਿਹੀ ਤੁਹਾਨੂੰ ਅੰਦਰ ਦੀ ਆਪਣੀ ਹਾਰਟ ਬੀਟ ਸੁਣਨੀ ਸ਼ੁਰੂ ਹੋਊਗੀ, ਤੁਹਾਨੂੰ ਅੰਦਰਲੀਆਂ ਆਪਣੀਆਂ ਜਿਹੜੀਆਂ ਧੁਨੀਆਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹ ਚੀਜ਼ਾਂ ਸੁਣਨੀਆਂ ਸ਼ੁਰੂ ਹੁੰਦੀਆਂ। ਸ਼ੁਰੂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸ਼ੁਰੂ ਦੇ ਵਿੱਚ ਧਿਆਨ ਟਿਕਣ 'ਚ ਪ੍ਰੋਬਲਮ ਆਉਂਦੀ ਹੈ, ਪਰ ਇੱਕ ਗੱਲ ਯਾਦ ਰੱਖਿਓ, ਜਿਉਂ-ਜਿਉਂ ਤੁਸੀਂ ਪ੍ਰੈਕਟਿਸ, ਹੁਣ ਕਿਤੇ ਇਹ ਨਾ ਹੋਵੇ ਤੁਸੀਂ ਕਹੋ ਸਾਡਾ ਤਾਂ ਧਿਆਨ ਨਹੀਂ ਟਿਕਦਾ, ਸਾਥੋਂ ਸਾਹ ਨਹੀਂ ਇੰਨਾ ਟਾਈਮ ਰੋਕੀ ਜਾਂਦੀ, ਸਾਥੋਂ ਇਹ ਚੀਜ਼ ਹੋ ਨਹੀਂ ਰਹੀ। ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਪ੍ਰੈਕਟਿਸ ਕਰਨ ਨਾਲ ਹੀ ਚੀਜ਼ ਆਉਂਦੀ ਹੈ। ਤੁਸੀਂ ਡੇਲੀ ਪ੍ਰੈਕਟਿਸ ਕਰਦੇ ਰਹੋ ਇਸ ਚੀਜ਼ ਦੀ, ਇੱਕ ਦਿਨ ਤੁਸੀਂ ਆਪ ਕਹੋਗੇ ਕਿ ਹਾਂਜੀ ਅਸੀਂ ਉਸ ਮੁਕਾਮ ਤੱਕ ਪਹੁੰਚ ਗਏ ਹਾਂ। ਠੀਕ ਹੈ ਜੀ। ਸੋ ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਪ੍ਰੈਕਟਿਸ ਕਰਨੀ ਪਵੇਗੀ। ਦੇਖੋ, ਇੱਕ ਬੱਚਾ ਜਦੋਂ ਚੱਲਣਾ ਸਿੱਖਦਾ, ਉਹ ਇੱਕ ਦਿਨ ਹੀ ਚੱਲਣਾ ਨਹੀਂ ਸਿੱਖ ਜਾਂਦਾ, ਉਹ ਪ੍ਰੈਕਟਿਸ ਕਰਦਾ, ਡਿੱਗਦਾ, ਸਵਾ ਫਿਰ ਉਹ ਖੜਾ ਹੁੰਦਾ, ਫਿਰ ਤੁਰਦਾ, ਫਿਰ ਡਿੱਗਦਾ, ਫਿਰ ਖੜਾ ਹੁੰਦਾ, ਫਿਰ ਤੁਰਦਾ। ਠੀਕ ਹੈ ਜੀ। ਉਸੇ ਤਰੀਕੇ ਨਾਲ ਜਦੋਂ ਪੜ੍ਹਨਾ ਸਿੱਖਦੇ ਹਾਂ ਆਪਾਂ, ਏ ਬੀ ਸੀ ਗਲਤ ਲਿਖਦੇ ਹਾਂ, ਫਿਰ ਆਪਣੇ ਥੱਪੜ ਵੀ ਪੈਂਦੇ ਆ ਕਈ ਵਾਰੀ, ਫਿਰ ਆਪਾਂ ਸਹੀ ਲਿਖਦੇ ਹਾਂ। ਆਪਾਂ ਪ੍ਰੈਕਟਿਸ ਕਰ ਕਰਕੇ ਸਿੱਖਦੇ ਹਾਂ ਨਾ, ਹਨਾ। ਮੈਥ ਦੇ ਜਿਹੜੇ ਆਪਾਂ ਸਮ ਸੋਲਵ ਕਰਦੇ ਹਾਂ, ਉਹ ਵੀ ਆਪਾਂ ਪ੍ਰੈਕਟਿਸ ਕਰਕੇ ਹੀ, ਆਪਾਂ ਪ੍ਰੈਕਟਿਸ ਕਰਾਉਂਦੇ ਨੇ ਟੀਚਰ ਆਪਾਂ ਤੋਂ, ਫਿਰ ਆਪਾਂ ਨੂੰ ਪਤਾ ਚੱਲਣ ਲੱਗਦਾ ਵੀ ਇਸ ਤਰੀਕੇ ਨਾਲ ਕਰਨਾ। ਸੋ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਇਹ ਚੀਜ਼ ਕਰਨੀ ਆ, ਤੁਸੀਂ ਡੇਲੀ ਪ੍ਰੈਕਟਿਸ ਕਰੋ। ਸਵੇਰੇ ਦਾ ਟਾਈਮ ਚੁਣ ਲਓ, ਚਾਹੇ ਸ਼ਾਮ ਦਾ, ਰਾਤ ਦਾ ਟਾਈਮ ਚੁਣ ਲਓ, ਜਦੋਂ ਤੁਹਾਨੂੰ ਕੰਫਰਟੇਬਲ ਹੈ, ਜਿਸ ਟਾਈਮ ਤੁਹਾਡੇ ਆਲੇ ਦੁਆਲੇ ਸ਼ਾਂਤੀ ਹੋਵੇ ਉਹ ਟਾਈਮ ਚੁਣ ਲਓ। ਠੀਕ ਹੈ। ਜਿਸ ਟਾਈਮ ਤੁਹਾਡੇ ਕੋਈ ਤੁਹਾਡੇ ਦਿਮਾਗ ਤੇ ਸਟ੍ਰੈਸ ਨਹੀਂ ਹੈ, ਉਸ ਟਾਈਮ ਚੁਣੋ ਤੇ ਪ੍ਰੈਕਟਿਸ ਕਰੋ ਹਰ ਰੋਜ਼। ਫਿਰ ਉਸ ਦੌਰਾਨ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਤੁਸੀਂ ਜੋ ਮਨੋਕਾਮਨਾ ਮੰਗੋਗੇ, ਜੋ ਤੁਹਾਡਾ ਚਾਹੁੰਦੇ ਹੋ ਵੀ ਵਾਹਿਗੁਰੂ ਆਹ ਮੇਰੀ ਅਰਦਾਸ ਹੈ, ਜ਼ਰੂਰ ਪੂਰੀ ਹੋਵੇ, ਉਹ ਬਹੁਤ ਆਪਾਂ ਇਹ ਕਹਿ ਸਕਦੇ ਹਾਂ ਬਹੁਤ ਪਰਮਾਤਮਾ ਦੇ ਨੇੜੇ ਹੋ ਕੇ ਆਪਾਂ ਉਹ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਕਰਦੇ ਹਾਂ, ਕਿਉਂਕਿ ਉਦੋਂ ਆਪਾਂ ਦੁਨਿਆਵੀ ਟੈਨਸ਼ਨਾਂ ਤੋਂ ਦੂਰ ਹੁੰਦੇ ਹਾਂ, ਸਟ੍ਰੈਸ ਲੈਵਲ ਤੋਂ ਦੂਰ ਹੁੰਦੇ ਹਾਂ, ਨੈਗੇਟਿਵ ਥਾਟਸ ਤੋਂ ਦੂਰ ਹੁੰਦੇ ਹਾਂ, ਟੈਨਸ਼ਨਾਂ ਤੋਂ ਦੂਰ ਹੁੰਦੇ ਹਾਂ। ਇੱਧਰ ਉੱਧਰ ਦੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਤੁਹਾਡਾ ਧਿਆਨ ਹਟਿਆ ਹੁੰਦਾ, ਸਾਡਾ ਧਿਆਨ ਕਿੱਥੇ ਹੁੰਦਾ, ਇਸ ਜਗ੍ਹਾ ਤੇ ਹੁੰਦਾ। ਤੇ ਜਦੋਂ ਆਪਾਂ ਪਰਮਾਤਮਾ ਵੱਲ ਧਿਆਨ ਟਿਕਾਉਂਦੇ ਹਾਂ ਨਾ, ਤਾਂ ਇੱਥੇ ਹੀ ਜਿਹੜੇ ਪੁਰਾਣੇ ਜਿਹੜੇ ਆਪਣੇ ਸੰਤ ਮਹਾਂਪੁਰਸ਼ ਜਾਂ ਅੱਜ ਦੇ ਟਾਈਮ ਦੇ ਵਿੱਚ ਵੀ ਹੋ ਸਕਦਾ ਕਾਫੀ ਸੰਤ ਮਹਾਂਪੁਰਸ਼ ਰਹਿ ਚੁੱਕੇ ਨੇ, ਹਨਾ, ਸੋ ਉਹ ਵੀ ਧਿਆਨ ਇਸੇ ਤਰੀਕੇ ਨਾਲ ਟਿਕਾਉਂਦੇ ਨੇ। ਤੇ ਫਿਰ ਉਸ ਦੌਰਾਨ ਤੁਸੀਂ ਜਿਹੜੀ ਵੀ ਮਨੋਕਾਮਨਾ ਪਰਮਾਤਮਾ ਤੋਂ ਮੰਗਦੇ ਹੋ, ਉਹ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਠੀਕ ਹੈ ਜੀ, ਤੁਸੀਂ ਡੇਲੀ ਪ੍ਰੈਕਟਿਸ ਕਰੋ ਇਸ ਚੀਜ਼ ਨਾਲ। ਇਸ ਇਹਨੂੰ ਕਰਨ ਦੇ ਨਾਲ ਨਾ ਸਿਰਫ ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਵੇਗੀ, ਬਲਕਿ ਤੁਹਾਡੀ ਸਰੀਰ ਦੀਆਂ ਕਾਫੀ ਬਿਮਾਰੀਆਂ ਵੀ ਠੀਕ ਹੋਣਗੀਆਂ। ਇੰਨਾ ਜ਼ਿਆਦਾ ਇੰਪੋਰਟੈਂਟ ਰੋਲ ਨਿਭਾਉਂਦੀਆਂ ਨੇ ਸਾਹਾਂ ਸਾਡੀ ਜ਼ਿੰਦਗੀ ਦੇ ਵਿੱਚ, ਜਿਹੜੀਆਂ ਸਾਨੂੰ ਰੱਬ ਨਾਲ ਜੁੜਨ ਦੇ ਵਿੱਚ ਵੀ ਮਦਦ ਕਰਦੀਆਂ ਤੇ ਜਿਹੜੀਆਂ ਸਾਨੂੰ ਖੁਦ ਨੂੰ ਤੰਦਰੁਸਤ ਰੱਖਣ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ, ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।